ਹੈਲੋ ਦੋਸਤੋ, ਕੀ ਤੁਸੀਂ joint pain, arthritis, muscle pain ਜਾਂ ਵਰਕਆਊਟ ਤੋਂ ਬਾਅਦ ਬੋਡੀ ਸਟਿਫਨੈਸ ਨਾਲ ਪਰੇਸ਼ਾਨ ਹੋ? ਜੇ ਹਾਂ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਹੈ, ਕਿਉਂਕਿ ਅੱਜ ਅਸੀਂ ਗੱਲ ਕਰਨ ਵਾਲੇ ਹਾਂ ਫੋਰਐਵਰ ਲਿਵਿੰਗ M S M gel ਬਾਰੇ। ਇਹ ਇੱਕ ਪਾਵਰਫੁਲ pain relief ਅਤੇ ਰਿਕਵਰੀ ਜੈਲ ਹੈ, ਜੋ ਦਰਦ ਘਟਾਉਣ ਦੇ ਨਾਲ-ਨਾਲ ਸਕਿਨ ਨੂੰ ਵੀ ਹੀਲ ਕਰਦਾ ਹੈ। ਤਾਂ ਦੋਸਤੋ, ਸਭ ਤੋਂ ਪਹਿਲਾਂ ਜਾਣਦੇ ਹਾਂ ਇਸ ਦੇ ਮੇਨ ਇਨਗਰੀਡੀਐਂਟ ਬਾਰੇ। ਤਾਂ ਪਹਿਲਾ ਇਨਗਰੀਡੀਐਂਟ ਹੈ aloe vera ਜੈਲ। ਇਸ M S M gel ਵਿੱਚ hundred percent pure stabilized aloe vera gel ਹੁੰਦਾ ਹੈ, ਜੋ ਸਕਿਨ ਦੇ ਅੰਦਰ ਡੀਪ ਤੱਕ ਪੈਨਟਰੇਟ ਕਰਦਾ ਹੈ ਅਤੇ ਦਰਦ ਵਾਲੀ ਜਗ੍ਹਾ ਤੱਕ ਰਾਹਤ ਪਹੁੰਚਾਉਂਦਾ ਹੈ। ਸੈਕਿੰਡ ਹੈ M S M, means methyl sulfonyl methane. M S M ਇੱਕ ਨੈਚੁਰਲ ਆਰਗੈਨਿਕ ਸਲਫਰ ਹੈ, ਜੋ ਸਾਡੇ ਜੁਆਇੰਟਸ, ਕਾਰਟਲੇਜ ਅਤੇ ਮਸਲਸ ਲਈ ਬਹੁਤ ਜ਼ਰੂਰੀ ਹੁੰਦਾ ਹੈ। ਇਹ ਜੁਆਇੰਟਸ ਫਲੈਕਸੀਬਿਲਿਟੀ ਅਤੇ ਸਟਰੈਂਥ ਨੂੰ ਇੰਪਰੂਵ ਕਰਦਾ ਹੈ ਅਤੇ ਮਸਲ ਰਿਪੇਅਰ ਵਿੱਚ ਮਦਦ ਕਰਦਾ ਹੈ। ਥਰਡ ਹੈ ਨੈਚੁਰਲ ਐਕਸਟ੍ਰੈਕਟ। ਇਸ ਵਿੱਚ bearberry plant, rosemary, tea tree oil ਅਤੇ ਸੋਇਆ ਆਇਲ ਵਰਗੇ ਨੈਚੁਰਲ ਇਨਗਰੀਡੀਐਂਟ ਹੁੰਦੇ ਹਨ, ਜੋ ਸਕਿਨ ਨੂੰ ਸੂਥ ਕਰਦੇ ਹਨ ਅਤੇ ਇਨਫਲਾਮੇਸ਼ਨ ਨੂੰ ਘਟਾਉਂਦੇ ਹਨ। ਹੁਣ ਗੱਲ ਕਰਦੇ ਹਾਂ ਇਸ ਜੈਲ ਦੇ ਹੈਲਥ ਬੈਨੀਫਿਟ ਬਾਰੇ। ਤਾਂ ਫਸਟ ਬੈਨੀਫਿਟ ਹੈ ਜੁਆਇੰਟਸ ਅਤੇ ਆਰਥਰਾਈਟਸ pain relief. ਦੋਸਤੋ, M S M gel arthritis ਅਤੇ ਜੁਆਇੰਟਸ ਦੇ ਦਰਦ ਲਈ ਬਹੁਤ ਇਫੈਕਟਿਵ ਹੈ। ਇਸ ਦੀ ਘੁਟਨਿਆਂ ਦੇ ਦਰਦ, ਸਟਿਫਨੈਸ ਜਾਂ ਅਕੜਨ ਵਿੱਚ ਰੈਗੂਲਰ ਮਾਲਿਸ਼ ਕਰਨ ਨਾਲ ਨੋਟਿਸੇਬਲ ਰਿਲੀਫ ਮਿਲਦਾ ਹੈ। ਨੈਕਸਟ ਹੈ muscle pain and strain relief. Muscle ਖਿਚਾਅ, ਸਵੈਲਿੰਗ ਅਤੇ ਸਟਿਫਨੈਸ ਨੂੰ ਘਟਾਉਂਦਾ ਹੈ ਅਤੇ ਮਸਲਸ ਨੂੰ ਤਾਕਤ ਦਿੰਦਾ ਹੈ। ਇਹ ਜੁਆਇੰਟਸ ਅਤੇ ਮਸਲ ਨੂੰ ਪ੍ਰੋਪਰ nutrition ਦਿੰਦਾ ਹੈ ਅਤੇ ਦਰਦ ਨੂੰ ਕਾਫੀ ਹੱਦ ਤੱਕ ਘਟਾਉਂਦਾ ਹੈ। ਨੈਕਸਟ ਹੈ ਕਾਰਟਲੇਜ ਸਪੋਰਟ। ਇਹ ਕਾਰਟਲੇਜ ਨੂੰ ਸਟਰੋਂਗ ਬਣਾਉਂਦਾ ਹੈ ਅਤੇ ਰਿਪੇਅਰ ਕਰਨ ਵਿੱਚ ਮਦਦ ਕਰਦਾ ਹੈ। ਇਸ ਦੀ ਡੇਲੀ ਮਸਾਜ ਕਰਨ ਨਾਲ ਇਫੈਕਟਿਵ ਰਿਜ਼ਲਟ ਦੇਖਣ ਨੂੰ ਮਿਲਦੇ ਹਨ। ਨੈਕਸਟ ਹੈ ਸਪੋਰਟਸ ਅਤੇ ਜਿਮ ਇੰਜਰੀ। ਵਰਕਆਊਟ ਤੋਂ ਬਾਅਦ ਮਸਲਸ ਰਿਕਵਰੀ, ਸਪਰੇਨ ਅਤੇ ਸਪੋਰਟ ਇੰਜਰੀ ਲਈ ਬੈਸਟ ਚੋਇਸ ਹੈ। ਇਸ ਨੂੰ ਐਕਸਰਸਾਈਜ਼ ਤੋਂ ਬਾਅਦ ਮਸਲਸ ਤੇ ਲਗਾਉਣ ਨਾਲ ਇੰਟਰਨਲ ਸਟ੍ਰੈਸ ਘਟਦਾ ਹੈ ਅਤੇ ਰਿਕਵਰੀ ਫਾਸਟ ਹੁੰਦੀ ਹੈ। ਨੈਕਸਟ ਹੈ skin problem healing. Skin allergy, irritation ਜਾਂ ਈਚਿੰਗ ਵਿੱਚ ਵੀ ਲੋਕਲ ਐਪਲੀਕੇਸ਼ਨ ਲਈ ਵਰਤਿਆ ਜਾ ਸਕਦਾ ਹੈ। ਇਸ ਦੇ ਕਾਫੀ ਇਫੈਕਟਿਵ ਰਿਜ਼ਲਟ ਦੇਖਣ ਨੂੰ ਮਿਲਦੇ ਹਨ। ਨੈਕਸਟ ਹੈ ਨਾਨ ਸਟਿੱਕੀ ਫਾਰਮੂਲਾ। ਦੋਸਤੋ, ਇਸ ਦੀ ਫ੍ਰੈਗਰੈਂਸ ਮਿਲਡ ਅਤੇ ਪਲੇਜ਼ੈਂਟ ਹੈ। ਇਹ ਬਿਲਕੁਲ ਚਿਪਚਿਪਾ ਨਹੀਂ ਹੁੰਦਾ ਅਤੇ ਸਕਿਨ ਵਿੱਚ ਜਲਦੀ ਅਬਜ਼ਰਬ ਹੋ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਇਹ ਕਿ ਇਸ ਨੂੰ ਯੂਜ਼ ਕਿਵੇਂ ਕਰੀਏ। ਤਾਂ ਦੋਸਤੋ, ਇਸ ਨੂੰ ਯੂਜ਼ ਕਰਨਾ ਬਹੁਤ ਈਜ਼ੀ ਹੈ। ਥੋੜ੍ਹੀ ਜਿਹੀ ਮਾਤਰਾ ਲੈ ਕੇ ਦਰਦ ਵਾਲੀ ਜਗ੍ਹਾ ਤੇ ਜੈਂਟਲੀ ਮਸਾਜ ਕਰੋ। ਇਸ ਨੂੰ ਦਿਨ ਵਿੱਚ ਦੋ ਤੋਂ ਤਿੰਨ ਵਾਰ ਵਰਤ ਸਕਦੇ ਹਾਂ ਅਤੇ ਫਾਸਟ ਰਿਲੀਫ ਲਈ ਇਸ ਨੂੰ ਐਲੋ ਹੀਟ ਲੋਸ਼ਨ ਨਾਲ ਮਿਕਸ ਕਰਕੇ ਵੀ ਲਗਾ ਸਕਦੇ ਹਾਂ। ਇਸ ਦੇ ਅਪਲਾਈ ਕਰਨ ਤੋਂ ਬਾਅਦ ਪੰਜ ਪੰਜ ਦਸ ਮਿੰਟ ਵਿੱਚ ਹੀ ਰਾਹਤ ਮਹਿਸੂਸ ਹੋਣ ਲੱਗਦੀ ਹੈ। ਸਭ ਤੋਂ ਇੰਪੋਰਟੈਂਟ ਗੱਲ, ਹਮੇਸ਼ਾ ਓਰੀਜਨਲ ਫੋਰਐਵਰ ਲਿਵਿੰਗ ਜੈਲ ਹੀ ਵਰਤੋ। ਪ੍ਰੋਡਕਟ ਨੂੰ ਸਿਰਫ ਫੋਰਐਵਰ ਦੀ ਅਫੀਸ਼ੀਅਲ ਵੈਬਸਾਈਟ, ਐਪ ਜਾਂ ਟਰਸਟਡ ਡਿਸਟ੍ਰੀਬਿਊਟਰ ਤੋਂ ਹੀ ਖਰੀਦੋ, ਤਾਂ ਜੋ ਡੁਪਲੀਕੇਟ ਪ੍ਰੋਡਕਟ ਤੋਂ ਬਚਿਆ ਜਾ ਸਕੇ। ਦੋਸਤੋ, ਜੇ ਤੁਸੀਂ ਪੇਨ ਫ੍ਰੀ ਲਾਈਫ ਚਾਹੁੰਦੇ ਹੋ ਅਤੇ ਨੈਚੁਰਲ ਸੋਲਿਊਸ਼ਨ ਲੱਭ ਰਹੇ ਹੋ, ਤਾਂ ਫੋਰਐਵਰ M S M gel ਤੁਹਾਡੇ ਲਈ ਇੱਕ ਬੈਸਟ ਆਪਸ਼ਨ ਹੈ।
ਅੱਜ ਹੀ ਇਸ ਨੂੰ ਆਪਣੀ ਲਾਈਫ ਦਾ ਹਿੱਸਾ ਬਣਾਓ। ਜੇ ਤੁਸੀਂ ਇਸ ਬਾਰੇ ਹੋਰ ਜਾਣਨਾ ਜਾਂ ਇਸ ਨੂੰ ਬਾਏ ਕਰਨਾ ਚਾਹੁੰਦੇ ਹੋ ਤਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ। So thank you for watching. ਜੇ ਵੀਡੀਓ ਵੈਲਿਊਏਬਲ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ stay healthy and keep growing.